ਜਿਹੜੇ ਪੋਲੀਟੀਕਲ ਲੋਕ ਹੈ, ਜਿਹੜਾ ਸਾਡਾ ਸਰਕਾਰੀ ਤੰਤਰ ਹੈ, ਉਹਨੂੰ ਡੁੱਬ ਮਰ ਜਾਣਾ ਚਾਹੀਦਾ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਬਿਲਕੁਲ ਵੀ ਭਈ ਕਿਹਨਾਂ ਲੋਕਾਂ ਦੇ ਕਰਕੇ ਅਸੀਂ ਇਸ ਆਜ਼ਾਦ ਭਾਰਤ ਦੇ ਵਿੱਚ ਅਸੀਂ ਵੱਸ ਰਹੇ ਹਾਂ। ਭਈ ਬੇਸ਼ਰਮ ਹੋ ਗਿਆ ਸਾਡਾ ਸਾਰਾ ਸਿਸਟਮ, ਜਿਹੜਾ ਤੰਤਰ ਆ ਸਾਡਾ। ਸਾਡੇ ਪੋਲੀਟੀਕਲ ਲੋਕ ਜਿਹੜੇ ਆ, ਉਹ ਇਸਤੇਮਾਲ ਜ਼ਰੂਰ ਕਰਦੇ ਆ, 26 ਜਨਵਰੀ ਦੇ ਦਿਨ ਇਹਨਾਂ ਨੂੰ ਯਾਦ ਕਰਦੇ ਆ, 15 ਅਗਸਤ ਨੂੰ ਯਾਦ ਕਰਦੇ ਆ, ਪਰੰਤੂ ਜੋ ਇੱਕ ਕਈ ਵਾਰੀ ਉਹਨਾਂ ਦੇ ਭਾਸ਼ਣ ਸੁਣੀਦੇ ਆ, ਉਹਦੇ ਪਰ ਚੱਲਦਾ ਕੋਈ ਨਹੀਂ ਹੈ। ਅੱਜ ਤੁਸੀਂ ਦੇਖੋ, ਕਰਪਸ਼ਨ ਜਿਹੜੀ ਆ ਅੱਗੇ ਨਾਲੋਂ ਚਾਰ ਗੁਣਾ ਵੱਧ ਗਈ ਹੈ। ਮੈਂ ਤਹਿਸੀਲ ਦਫ਼ਤਰ ਦੇ ਵਿੱਚ ਹੀ ਤੁਹਾਨੂੰ ਦੱਸ ਦਿੰਦਾ ਭਈ ਕੋਈ ਬੰਦਾ ਵੰਗਾਰ ਕੇ ਕਹਿੰਦਾ ਮੈਂ 5 ਲੱਖ ਰੁਪਈਆ ਇਨਾਮ ਦਿਆਂਗਾ ਆਪਣੇ ਵੱਲੋਂ, ਅਗਰ ਕਿਸੇ ਦੀ ਮੁਫਤ ਉੱਥੇ ਰਜਿਸਟਰੀ ਕਰਦੇ ਕੋਈ। ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਨੇ ਵੀ ਮੇਰੇ ਤੱਕ ਕੋਈ ਕਰਪਸ਼ਨ ਹੁੰਦੀ ਹੈ ਤੇ ਮੇਰੇ ਤੱਕ ਗੱਲ ਪਹੁੰਚਾਈ ਜਾਏ। ਤੁਸੀਂ ਸੜਕਾਂ ਦਾ ਦੇਖੋ ਜੋ ਮਾੜਾ ਹਾਲ ਹੈ, ਔਰ ਕੋਈ ਇੱਕ ਕੰਮ ਦੱਸ ਦਿਓ, ਸਵਾਏ ਗੱਲੀਂ ਬਾਤੀਂ ਕੰਮ ਸਾਰੇ ਹੋ ਰਹੇ ਨੇ, ਇਸ਼ਤਿਹਾਰਬਾਜ਼ੀ ਸਾਰੇ ਹੋ ਰਹੀ ਹੈ, ਪਰੰਤੂ ਜੋ ਕੰਮ ਪ੍ਰੈਕਟੀਕਲੀ ਨੇ, ਉਹ ਬਿਲਕੁਲ ਕਿਤੇ ਕੰਮ ਨਹੀਂ ਹੋ ਰਹੇ। ਤੁਸੀਂ ਪਿਛਲੇ ਦਿਨਾਂ ਦੇਖਿਆ ਹੀ ਹੈ, ਪਠਾਨਕੋਟ ਦੇ ਅੰਦਰ 4-4 ਫੁੱਟ ਪਾਣੀ ਜਮ੍ਹਾਂ ਹੋ ਗਿਆ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ। ਔਰ ਇਹ ਤੁਸੀਂ ਇਹ ਛੋਟਾ ਜਿਹਾ ਇੱਕ ਇੱਥੇ ਨਾਲਾ ਹੈ, ਉਹ ਨਾਲਾ ਨਹੀਂ ਖੁਲ੍ਹਾ ਸਕਦੇ, 4 ਸਾਲ ਹੋ ਗਏ ਨਾਲਾ ਬੰਦ ਪਏ ਦੇ ਹੈ, ਸਟਰੀਟ ਲਾਈਟਾਂ ਬੰਦ ਪਈਆਂ, ਕੋਈ ਪੁੱਛਣ ਵਾਲਾ ਨਹੀਂ। ਸੋਸ਼ਲ ਮੀਡੀਆ ਦੇ ਉੱਪਰ ਕੰਮ ਹੋ ਰਹੇ ਨੇ। ਭਾਈ, ਇਸ ਤਰ੍ਹਾਂ ਵੀ ਇਹ ਸਨਮਾਨ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਆਪਣੀ ਸੱਤਾ ਪ੍ਰਾਪਤੀ ਵਾਸਤੇ ਇਹਨਾਂ ਨੂੰ ਇਸਤੇਮਾਲ ਕੀਤਾ, ਸ਼ਹੀਦਾਂ ਦਾ ਨਾਂ ਇਸਤੇਮਾਲ ਕੀਤਾ। ਔਰ ਜਿਹੜੀ ਸਾਡੀ ਪਗੜੀ ਹੈ ਭਗਤ ਸਿੰਘ ਜੀ ਦੀ, ਜਿਹੜੀ ਆਪਣੇ ਕੇਸਰੀ ਰੰਗ ਦੀ, ਉਹਦਾ ਇਸਤੇਮਾਲ ਇਹਨਾਂ ਨੇ ਕੀਤਾ। ਬਾਕੀ ਤੁਹਾਡੇ ਸਾਹਮਣੇ ਹੀ ਹੈ ਭਈ ਜਿਨ੍ਹਾਂ ਲੋਕਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਆਜ਼ਾਦੀ ਦੀ ਲੜਾਈ ਲੜੀ ਔਰ ਫਾਂਸੀਆਂ ਦੇ ਫੰਦਿਆਂ ਨੂੰ ਚੁੰਮਿਆ ਉਹਨਾਂ ਨੇ, ਉਹਨਾਂ ਦਾ ਇਹਨਾਂ ਨੇ ਸਨਮਾਨ ਤੇ ਕੀ ਕਰਨਾ ਹੈ ਔਰ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਤੇ ਬੜੀ ਦੂਰ ਹੈ। ਤੇ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਇੱਕ ਇਹ ਸਟੈਚੂ ਇੱਥੇ ਪਠਾਨਕੋਟ ਦੇ ਵਿੱਚ ਸਥਾਪਿਤ ਹੈ, ਉਹ ਇੱਕ ਅੱਛੇ ਖੂਬਸੂਰਤ ਤਰੀਕੇ ਨਾਲ ਉਹਦੀ ਸੰਭਾਲ ਕੀਤੀ ਜਾਏ, ਤਾਂ ਜੋ ਇੱਕ ਪ੍ਰੇਰਨਾ ਨੌਜਵਾਨਾਂ ਨੂੰ ਔਰ ਸਾਡੇ ਦੇਸ਼ ਵਾਸੀਆਂ ਨੂੰ ਮਿਲ ਸਕੇ ਭਈ ਇਹਨਾਂ ਲੋਕਾਂ ਦੇ ਕਰਕੇ ਅਸੀਂ ਜਿਹੜੀ ਐਡੀ ਵੱਡੀ ਆਜ਼ਾਦੀ ਦੀ ਲੜਾਈ ਲੜੀ ਔਰ ਲਗਭਗ 300 ਸਾਲ ਅੰਗਰੇਜ਼ਾਂ ਨੇ ਰਾਜ ਕੀਤਾ ਔਰ ਉਸ ਤੋਂ ਪਹਿਲਾਂ ਮੁਗਲਾਂ ਨੇ 1200 ਸਾਲ ਰਾਜ ਕੀਤਾ। ਛੋਟੀ ਲੜਾਈ ਨਹੀਂ ਸੀਗੀ। ਔਰ ਅੱਜ ਤੁਸੀਂ ਦੇਖੋ, ਅਸੀਂ ਆਜ਼ਾਦ ਭਾਰਤ ਦੇ ਅੰਦਰ ਵੀ ਰਹਿ ਕੇ ਵੀ ਆਪਣੀ ਆਵਾਜ਼ ਨਹੀਂ ਰੱਖ ਸਕਦੇ, ਪਰੰਤੂ ਉਸ ਸਮੇਂ ਵਿਦੇਸ਼ੀਆਂ ਦਾ ਰਾਜ ਸੀ, ਫਰੰਗੀਆਂ ਦਾ ਰਾਜ ਸੀ ਸਾਡੇ ਦੇਸ਼ ਦੇ ਵਿੱਚ, ਫਿਰ ਵੀ ਉਹਨਾਂ ਲੋਕਾਂ ਨੇ ਇੰਨੀ ਨਿਡਰਤਾ ਨਾਲ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਮੈਂ ਸਮਝਦਾ ਕਿ ਸਾਡੇ ਜਿਹੜੇ ਪੋਲੀਟੀਕਲ ਲੋਕ ਹੈ, ਜਿਹੜਾ ਸਾਡਾ ਸਰਕਾਰੀ ਤੰਤਰ ਹੈ, ਉਹਨੂੰ ਡੁੱਬ ਮਰ ਜਾਣਾ ਚਾਹੀਦਾ।
ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਬਿਲਕੁਲ ਵੀ ਭਈ ਕਿਹਨਾਂ ਲੋਕਾਂ ਦੇ ਕਰਕੇ ਅਸੀਂ ਇਸ ਆਜ਼ਾਦ ਭਾਰਤ ਦੇ ਵਿੱਚ ਅਸੀਂ ਵਸ ਰਹੇ ਹਾਂ। ਸੋ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰੰਤੂ ਮੈਂ ਇਹ ਜ਼ਰੂਰ ਕਹਾਂਗਾ ਭਈ ਬੇਸ਼ਰਮ ਹੋ ਗਿਆ ਸਾਡਾ ਸਾਰਾ ਸਿਸਟਮ, ਜਿਹੜਾ ਤੰਤਰ ਆ ਸਾਡਾ। ਸਾਡੇ ਪੋਲੀਟੀਕਲ ਲੋਕ ਜਿਹੜੇ ਆ, ਉਹ ਇਸਤੇਮਾਲ ਜ਼ਰੂਰ ਕਰਦੇ ਆ, 26 ਜਨਵਰੀ ਦੇ ਦਿਨ ਇਹਨਾਂ ਨੂੰ ਯਾਦ ਕਰਦੇ ਆ, 15 ਅਗਸਤ ਨੂੰ ਯਾਦ ਕਰਦੇ ਆ, ਪਰੰਤੂ ਜੋ ਇੱਕ ਕਈ ਵਾਰੀ ਉਹਨਾਂ ਦੇ ਭਾਸ਼ਣ ਸੁਣੀਦੇ ਆ, ਉਹਦੇ ਪਰ ਚੱਲਦਾ ਕੋਈ ਨਹੀਂ ਹੈ। ਅੱਜ ਤੁਸੀਂ ਦੇਖੋ, ਕਰਪਸ਼ਨ ਜਿਹੜੀ ਆ ਅੱਗੇ ਨਾਲੋਂ ਚਾਰ ਗੁਣਾ ਵੱਧ ਗਈ ਹੈ। ਮੈਂ ਤਹਿਸੀਲ ਦਫ਼ਤਰ ਦੇ ਵਿੱਚ ਹੀ ਤੁਹਾਨੂੰ ਦੱਸ ਦਿੰਨਾ ਭਈ ਕੋਈ ਬੰਦਾ ਵੰਗਾਰ ਕੇ ਕਹਿੰਦਾ ਮੈਂ 5 ਲੱਖ ਰੁਪਈਆ ਇਨਾਮ ਦਿਆਂਗਾ ਆਪਣੇ ਵੱਲੋਂ, ਅਗਰ ਕਿਸੇ ਦੀ ਮੁਫਤ ਉੱਥੇ ਰਜਿਸਟਰੀ ਕਰਦੇ ਕੋਈ। ਜਿੱਥੇ ਸਾਡੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਨੇ ਭਈ ਮੇਰੇ ਤੱਕ ਕੋਈ ਕਰਪਸ਼ਨ ਹੁੰਦੀ ਹੈ ਤੇ ਮੇਰੇ ਤੱਕ ਗੱਲ ਪਹੁੰਚਾਈ ਜਾਏ। ਅੱਜ ਤੁਸੀਂ ਦੱਸੋ, ਪਠਾਨਕੋਟ ਦੇ ਅੰਦਰ ਸਫਾਈ ਦੀ ਜੋ ਵਿਵਸਥਾ, ਉਹਦਾ ਮਾੜਾ ਹਾਲ ਹੈ। ਤੁਸੀਂ ਸੜਕਾਂ ਦਾ ਦੇਖੋ ਜੋ ਮਾੜਾ ਹਾਲ ਹੈ, ਔਰ ਕੋਈ ਇੱਕ ਕੰਮ ਦੱਸ ਦਿਓ, ਸਵਾਏ ਗੱਲੀਂ ਬਾਤੀਂ ਕੰਮ ਸਾਰੇ ਹੋ ਰਹੇ ਨੇ, ਇਸ਼ਤਿਹਾਰਬਾਜ਼ੀ ਸਾਰੇ ਹੋ ਰਹੀ ਹੈ, ਪਰੰਤੂ ਜੋ ਕੰਮ ਪ੍ਰੈਕਟੀਕਲੀ ਨੇ, ਉਹ ਬਿਲਕੁਲ ਕਿਤੇ ਕੰਮ ਨਹੀਂ ਹੋ ਰਹੇ। ਤੁਸੀਂ ਪਿਛਲੇ ਦਿਨਾਂ ਦੇਖਿਆ ਹੀ ਹੈ, ਪਠਾਨਕੋਟ ਦੇ ਅੰਦਰ 4-4 ਫੁੱਟ ਪਾਣੀ ਜਮ੍ਹਾਂ ਹੋ ਗਿਆ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ। ਔਰ ਇਹ ਤੁਸੀਂ ਇਹ ਛੋਟਾ ਜਿਹਾ ਇੱਕ ਇੱਥੇ ਨਾਲਾ ਹੈ, ਉਹ ਨਾਲਾ ਨਹੀਂ ਖੁਲ੍ਹਾ ਸਕਦੇ, 4 ਸਾਲ ਹੋ ਗਏ ਨਾਲਾ ਬੰਦ ਪਏ ਦੇ ਹੈ, ਸਟਰੀਟ ਲਾਈਟਾਂ ਬੰਦ ਪਈਆਂ, ਕੋਈ ਪੁੱਛਣ ਵਾਲਾ ਨਹੀਂ। ਸੋਸ਼ਲ ਮੀਡੀਆ ਦੇ ਉੱਪਰ ਕੰਮ ਹੋ ਰਹੇ ਨੇ। ਅੱਜ ਗੱਲ ਅਸੀਂ ਭਗਤ ਸਿੰਘ ਚੌਂਕ ਦੀ ਕਰਨ ਆਏ ਹਾਂ। ਮੈਂ ਸਮਝਦਾ ਕਿ ਭਗਤ ਸਿੰਘ ਚੌਂਕ ਨੂੰ ਇੰਨਾ ਕੁ ਖੂਬਸੂਰਤ ਬਣਾਉਣਾ ਚਾਹੀਦਾ ਹੈ। ਸਾਡੇ ਬੱਚੇ, ਸਾਡੀਆਂ ਮਾਤਾਵਾਂ, ਭੈਣਾਂ ਆ ਕੇ ਇੱਥੇ ਫਖਰ ਮਹਿਸੂਸ ਕਰਨ ਔਰ ਮਾਣ ਮਹਿਸੂਸ ਕਰਨ ਭਈ ਇਹਨਾਂ ਸੂਰਮਿਆਂ ਕਰਕੇ ਜਿਹੜਾ ਸਾਡਾ ਉਹ ਦੇਸ਼ ਹੈ ਜਿਹੜਾ ਆਜ਼ਾਦ ਹੋਇਆ ਔਰ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।